ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਆਪਣੇ ਨਾਲ ਆ ਜੀ ਆਪਣੇ ਯੂਟਿਊਬਰ ਸਾਹਿਬ ਕਵਰ ਬਾਟ ਸਾਹਿਬ ਜੀ। ਤੇ ਬਾਕੀ
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਰਣਵੀਰ ਭਾਈ ਹੁਣੀ ਆਏ ਆ ਤੇ ਇੱਧਰ ਅਸੀਂ ਕਬੂਤਰ ਲੈਣ ਆਏ ਹਾਂ ਤੇ ਅਸੀਂ ਪ੍ਰਦੀਪ ਭਾਈ ਦੇ ਘਰ ਆਏ ਹਾਂ, ਯੂਕੇ ਵਾਲੇ ਸਾਡੇ।
ਪ੍ਰਦੀਪ,
ਤੇ ਆਹ ਉਹਨਾਂ ਦੇ ਵੱਡੇ ਭਰਾ ਵਾ। ਠੀਕ ਹੈ ਜੀ, ਸ਼ੁਭ ਨਾਮ ਦੱਸ ਦਿਓ।
ਬਿਕਰਮਜੀਤ ਸਿੰਘ।
ਬਿਕਰਮਜੀਤ ਸਿੰਘ ਬਿੱਕਾ ਵੀਰ ਸਾਡਾ, ਤੇ ਆਹ ਸੋਨੀ ਵੀਰ ਹੈ ਸਾਡਾ।
ਆਹ ਸੋਨੀ ਵੀਰ ਗੰਡੀ ਪਿੰਡ ਤੋਂ।
ਠੀਕ ਹੈ ਜੀ, ਗੰਡੀਵਿੰਡ ਤੋਂ। ਤੇ ਆਹ ਤੁਹਾਨੂੰ ਆਹ ਪਰਿੰਦਿਆਂ ਦਾ ਸ਼ੌਂਕ ਕਰਾਉਂਦੇ ਆ ਜੀ। ਇਹ ਹੋਮ ਬਰੀਡ ਹੈ ਜੀ ਸਾਡੀ ਘਰ ਦੀ, ਤੇ ਸਟੈਂਪਾਂ ਦੇ ਵਿੱਚ ਇਹਨਾਂ ਦੇ ਬੱਚੇ ਆਉਂਦੇ ਆ। ਇਸੇ ਬਲੱਡ ਲਾਈਨ ਦੇ ਵਿੱਚੋਂ 4:21 ਦੇ ਉੱਤੇ ਮਾਦੀ ਬੈਠੀ ਸੀ
ਲਓ ਜੀ, ਕੁੰਦੇ ਦਾ ਬਈ ਸ਼ੌਂਕ ਸ਼ੌਂਕ ਕਰ ਲਓ ਜੀ।
2022 ਦੇ ਵਿੱਚ। ਠੀਕ ਹੈ ਜੀ। ਲਓ ਜੀ, ਇਹ ਗਾਂ ਜੋੜਿਆਂ ਲਈ ਰੋਕੇ ਹੋਏ ਆ ਜੀ। ਠੀਕ ਹੈ ਜੀ।
ਠੀਕ ਹੈ।
ਆਹ ਭਾਈ ਫੁੱਲ ਵਿਊ ਜੋ ਇਹਦਾ।
ਇਸ ਤੋਂ ਬਾਅਦ ਭਾਈ ਹੁਣਾਂ ਕੋਲ ਇੱਕ ਜੀ ਆਪਣਾ ਫਿਰੋਜ਼ਪੁਰੀ ਕਬੂਤਰ ਆਇਆ, ਭਾਈ ਹੁਣਾਂ ਦੇ ਹੱਥ 'ਚ ਆ। ਇਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ।
ਲੋ ਕਰੋਨੇ ਸ਼ੌਂਕ। ਲਓ ਉਤਰ ਜੋ। ਲਓ ਜੀ, ਬੜੇ ਬੜੇ ਫਿਰੋਜ਼ਪੁਰੀ ਵੇਖੇ ਹੋਣਗੇ ਤੁਸੀਂ, ਆਹ ਸਾਡਾ ਫਿਰੋਜ਼ਪੁਰੀ ਕਬੂਤਰ ਹੀ ਵੇਖ ਲਓ ਜੀ।
ਲਓ ਜੀ, ਕਰੋ ਜੀ ਸ਼ੌਂਕ ਆਪਣੇ ਭਰਾ ਸਾਰੇ।
ਬਹੁਤ ਘੱਟ ਐਸੇ ਫਿਰੋਜ਼ਪੁਰੀ ਕਬੂਤਰ ਮਿਲਦੇ ਆ।
ਤੇ ਬਾਕੀ ਭਾਈ ਹੁਣੀ ਦੱਸਦੇ ਪਏ ਭਾਈ।
ਠੀਕ ਹੈ।
ਇਹ ਲੱਕੀ ਵੀਰ ਅਟਾਰੀ ਵਾਲਿਆਂ ਦਿੱਤਾ ਸੀ ਆਪਾਂ ਨੂੰ, ਗਿਫਟ ਕੀਤਾ ਸੀ ਲੱਕੀ ਹੋਣਾ ਨੇ।
ਲਓ ਜੀ, ਲੱਕੀ ਭਾਈ ਹੁਣੀ ਅਟਾਰੀ ਵਾਲੇ, ਉਹਨਾਂ ਨੇ ਜਿਹੜਾ ਇਹ ਗਿਫਟ ਕੀਤਾ।
ਜਿੰਨੀ ਵੀਰ ਹੋਣੀ, ਲੱਕੀ ਹੋਣੀ, ਜਿਹੜੇ ਮਲਵਈ ਕਬੂਤਰਾਂ ਸ਼ੌਂਕ ਕਰਦੇ, ਉਹਨਾਂ ਦਿੱਤਾ ਸੀ ਆਪਾਂ ਨੂੰ।
ਹਾਂਜੀ, ਸਹੀ ਸਹੀ।
ਲਿਆ ਮੈਂ
ਐਵੇਂ ਯਾਰ ਕਿਸੇ ਦੀ ਹੋਮ ਬਰੀਡ ਜੇ ਪੱਠਾ।
ਲਓ ਜੀ, ਹੁਣ ਭਾਈ ਹੁਣੀ ਤੁਹਾਨੂੰ ਸ਼ੌਂਕ ਕਰਾਉਣ ਲੱਗੇ।
ਇਹ ਇੱਥੇ ਦਿਖਾਇਓ। ਹਾਂ ਜੀ, ਉਹਦਾ ਕੋਈ ਨਹੀਂ
ਉਹਦੇ ਕੁੰਦੇ ਦਾ ਸ਼ੌਂਕ ਕਰਾਉਣਾ ਸੀ ਇੱਕ ਵਾਰੀ।
ਉਹ ਬੱਧਾ ਜੋ ਬੱਧਾ।
ਬੱਧਾ ਆ।
ਕੋਈ ਨਹੀਂ, ਉਹਦਾ ਸ਼ੌਂਕ ਕਰਾ ਦਿੰਦੇ। ਲਓ ਜੀ, ਆਹ ਦੂਜੇ ਦਾ ਤੁਹਾਨੂੰ ਫਿਰੋਜ਼ਪੁਰੀ ਦਾ ਇਸ ਤੋਂ ਬਾਅਦ ਫੇਰ ਸ਼ੌਂਕ ਕਰਾਉਂਦੇ।
ਉਹ ਨਹੀਂ, ਇਹ ਰਾਮਪੁਰੀ ਆ।
ਨਹੀਂ ਨਹੀਂ, ਮੈਂ ਫਿਰੋਜ਼ਪੁਰੀ ਦਾ ਬਾਅਦ ਹੀ।
ਰਾਮ ਨਹੀਂ, ਰਾਮ ਹੈਗੀ ਬੜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back our bird pigeons.
ਲਓ ਜੀ, ਆਹ ਇਹਦੀ ਅੱਖ ਜੀ ਪਰਦਾ ਭਾਈ ਸ਼ੌਂਕ।
ਤੇ ਅੱਜ ਆਏ ਹੋਏ ਆ ਜੀ ਅਸੀਂ ਆਪਣੇ ਭਰਾ ਵੱਲ, ਤੇ ਸਾਡਾ ਵੱਡਾ ਭਰਾ ਪ੍ਰਦੀਪ ਵੀਰ ਤੇ ਸਭ ਤੋਂ ਵੱਡਾ ਭਰਾ ਸਾਡਾ ਬਿੱਕਾ ਵੀਰ, ਉਹਨਾਂ ਦੀ ਛੱਤ ਤੇ ਆ ਵੇਖ ਲਓ ਛੱਤ ਤੇ ਤੁਹਾਨੂੰ ਕਰਾਉਂਦੇ ਆ ਪਰਿੰਦਿਆਂ ਦਾ ਸ਼ੌਂਕ ਕਰਾਉਂਦੇ ਆ।
ਲਓ ਜੀ, ਇਹ ਭਾਈ ਹੁਣਾਂ ਦੇ ਆਪਣੇ ਰਾਮਪੁਰੀ ਬਲੱਡ ਲਾਈਨ ਦੇ ਵਿੱਚੋਂ ਹੈਗੇ। ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ ਤੇ ਘਰ ਦੇ ਹੀ ਜਿਹੜੇ ਇਹਨਾਂ ਦੇ ਮਤਲਬ ਕਿ ਬਲੱਡ ਲਾਈਨ ਦੇ ਵਿੱਚੋਂ ਹੈਗੇ। ਤੇ ਆਹ ਲਓ, ਸ਼ੌਂਕ ਕਰੋ ਜੀ। ਠੀਕ ਹੈ ਭਾਈ, ਉਹਦਾ ਫਿਰੋਜ਼ਪੁਰੀ ਦਾ ਪੂਰਾ ਸ਼ੌਂਕ ਕਰਾ ਦਿਓ ਆਪਣੇ।
ਇਹ
ਕਰੋ ਭਾਈ,
ਲਓ ਜੀ, ਆ ਪਰ ਦਾ ਸ਼ੌਂਕ ਕਰੋ ਜੀ, ਕਿਉਂਕਿ ਉਹ ਬੱਧਾ ਆਇਆ ਭਾਈ ਉਹਨਾਂ ਨੂੰ ਆਇਆ ਗਿਫਟ ਜੀ ਅਟਾਰੀ ਵਾਲੇ ਭਾਈ ਨਹੀਂ,
ਲਓ ਜੀ, ਆ ਕਰੋ ਟੈਡੀ ਦਾ ਸ਼ੌਂਕ। ਇਹ ਆ ਲਓ ਜੀ,
ਲੱਕੀ ਵੀਰ ਨੇ ਦਿੱਤਾ ਹੈ।
ਲੱਕੀ ਭਾਈ ਨਾ। ਠੀਕ ਹੈ ਜੀ, ਟੇਲ ਦਾ ਹੀ ਸ਼ੌਂਕ ਕਰਦੇ।
ਲਓ ਜੀ, ਆ ਜੀ,
ਲਓ ਜੀ, ਬਿਲਕੁਲ ਸਿੰਗਲ ਪੱਤਾ ਜੀ।
ਇਹਨੂੰ ਤੁਸੀਂ ਰਾਮਪੁਰੀ ਵੀ ਕਹਿ ਸਕਦੇ ਜੋ। ਠੀਕ ਹੈ, ਕਰਾਇਓ ਪੱਲੇ ਦਾ ਸ਼ੌਂਕ।
ਠੀਕ ਹੈ ਭਾਈ।
ਠੀਕ ਹੈ ਜੀ, ਕੁੰਦੇ ਦਾ ਸ਼ੌਂਕ ਕਰਾਇਓ।
ਲਓ ਜੀ, ਕੁੰਦੇ ਦਾ ਸ਼ੌਂਕ ਕਰਾਉਣ ਲੱਗੇ ਭਾਈ ਨਹੀਂ ਤੁਹਾਨੂੰ ਪਹਿਲਾਂ।
ਵਾਹ ਤੂੰ। ਲਓ ਜੀ, ਆਹ ਕੁੰਦੇ ਦਾ ਸ਼ੌਂਕ ਜੋ।
ਇਹ ਆ ਲਓ ਜੀ, ਠੀਕ ਹੈ ਜੀ। ਚਲੋ ਕਰੋ।
ਲਓ ਜੀ, ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ ਹਾਂ।
ਸੋਨੀ, ਉਹ ਥੜਾ ਕਬੂਤਰ ਟੈਡੀ ਫਣੀ ਥੱਲੇ ਥੜੀ ਜਾਲੀ ਜੇ ਬੱਚੇ ਆ ਸਾਹਮਣੇ ਸਾਹਮਣੇ 2 ਨੰਬਰ।
ਲਓ ਜੀ, ਬਿਲਕੁਲ ਸਾਫ਼ ਅੱਖ ਦਾ ਜੀ।
ਹਾਂ,
ਤੇ ਮਹਿਰਾਂ ਵਾਲੇ ਟੈਡੀ ਦੇ ਵਿੱਚੋਂ ਭਾਈ ਹੁਣੀ ਕਹਿੰਦੇ ਪਏ।
ਇਹ ਜਿੱਦਣ ਤੂਫਾਨ ਨਹੀਂ ਆਇਆ ਉਸ ਦਿਨ ਉਹਨਾਂ ਦਾ ਆਇਆ ਜੇ।
ਹਾਂਜੀ ਹਾਂਜੀ
ਇਹਦਾ ਕਲਰ ਵੀ ਵਿਖਾ ਦਿਓ।
ਇਹਨਾਂ ਮਿੱਠੂ ਲਾਲੀ ਹੋਣਾ ਨਾਲ ਬਾਜ਼ੀਆਂ ਸੀ ਉਹਨਾਂ ਦੀਆਂ ਤੇ ਉਹਨਾਂ ਦਾ ਰਾਤ ਰਹਿ ਗਿਆ ਪੱਠਾ।
ਹਾਂਜੀ ਹਾਂਜੀ ਹਾਂਜੀ
ਉਹ ਆਂਦੇ ਸਾਡਾ ਘਰ ਦਾ ਪੱਠਾ, ਵੀਰ ਨਾਲ ਹੋਈ ਸੀ ਗੱਲ।
ਸਹੀ ਸਹੀ ਸਹੀ।
ਆਹ ਵੇਖ ਲਓ ਜੀ ਕਲਰ ਇਹਦਾ।
ਤੇ ਆਹ ਬੰਦੇ ਉਹਦਾ ਨੰਬਰ ਵੀ ਹੈਗਾ ਜੇ ਬੰਦੇ ਦਾ।
ਲਓ ਜੀ, ਨੰਬਰ ਵੀ ਹੈਗਾ ਉਸ ਵੀਰ ਦਾ।
ਲਓ ਜੀ, ਆਹ ਕੜੀ ਵੀ ਪਈ ਜੋ ਬੈਚ 'ਚ,
ਤੇ ਬਾਕੀ ਆਪਣੇ ਗੁਰਦਾਸਪੁਰ ਵਾਲੇ ਵੀਰ ਜੀ, ਆਹ ਵੇਖ ਲਓ, ਫੇਰ ਤੁਹਾਨੂੰ ਮੈਂ ਜਿਹੜਾ ਇੱਕ ਕਬੂਤਰ ਦਿੱਤਾ ਸੀ ਉਹਦੇ ਨਾਲ ਦਾ ਹੀ ਆ ਸੇਮ ਜੇ।
ਠੀਕ ਹੈ। ਆਹ ਉੱਕੇ ਦੀ ਕੜੀ ਆ।
ਤੇ ਇਹਨਾਂ ਦੀਆਂ ਕਿਉਂ ਭਾਈ ਰਾਤ ਰਾਤ ਦੀਆਂ ਪਰਵਾਜ਼ਾਂ ਕਹਿੰਦੇ ਪਏ।
ਆਹੋ, ਕਹਿੰਦੇ ਸਾਡਾ ਰਾਤ ਰਹਿ ਕੇ ਚਲ ਗਿਆ ਸੀ ਨੇਰ 'ਚ
ਹਾਂਜੀ, ਤੇ ਮਿੱਠੂ ਲਾਲੀ ਹੁਣਾਂ ਨਾਲ ਬਾਜ਼ੀਆਂ ਲੱਗਦੀਆਂ ਉਹਨਾਂ ਦੇ ਜਿਨ੍ਹਾਂ ਦੇ ਕਬੂਤਰ ਜੇ।
ਲਓ ਜੀ, ਵੇਖੋ ਤੁਸੀਂ।
ਲਓ ਜੀ, ਅੱਖ ਦਾ ਕਰੀ ਸ਼ੌਂਕ।
ਲਓ ਜੀ, ਅੱਖ ਪੂਰੀ ਐ ਬਾ ਕਮਾਲ ਅੱਖ ਹੈਗੀ ਆ ਇਹਦੀ, ਠੀਕ ਹੈ। ਕਰਾਇਓ ਕੁੰਦੇ ਦਾ ਸ਼ੌਂਕ ਜੀ। ਲਓ ਜੀ, ਆ ਜਾਓ ਕੁੰਦਾ ਥੋੜਾ ਥੱਲੇ ਕਰ ਲਿਓ। ਲਓ ਜੀ, ਆ ਕੁੰਦਾ ਜੀ, ਇਹਨੂੰ ਕਹਿੰਦੇ ਆ ਜੀ ਬਿੱਛੂ ਬਰੀਡ।
ਕਰੀਚ 'ਚ।
ਆ ਇਹਦਾ ਪੂਰਾ ਕਲਰ ਜੋ ਆ ਵੇਖ ਲਓ, ਆ ਪੂਰਾ ਕਲਰ ਹੈ ਇਹਦਾ, ਠੀਕ ਹੈ। ਲਓ ਜੀ,
ਇਹਨੇ ਬੱਚੇ ਉਹ ਲਿਆ ਕਬੂਤਰ ਜੀ ਆਪਣੀ।
ਲਓ ਜੀ, ਭਾਈ ਨੇ ਹੋਮ ਬਰੀਡ ਆ ਕਬੂਤਰ।
ਹੋਮ ਬਰੀਡ। ਲਓ ਜੀ, ਆ ਹੋਮ ਬਰੀਡ ਆ,
ਸੋਹਣੇ ਜੋੜੇ ਦਾ, ਸੋਹਣੇ ਜੋੜੇ ਦਾ ਬੱਚਾ, ਸੋਹਣਾ ਜੋੜਾ, ਸੋਹਣਾ ਜੋੜਾ ਇਹ।
ਸੋਹਣਾ ਜੋੜਾ ਜਿਹਨੂੰ ਕਹਿੰਦੇ ਆ, ਉਹਦੀ ਬਰੀਡ ਦੇ ਵਿੱਚੋਂ ਆ। ਕਿਰਾਇਆ ਅੱਖ ਦਾ ਸ਼ੌਂਕ ਕਰਾਇਓ ਯਾਰ।
ਅੱਖ ਦਾ ਭਾਈ, ਅੱਖ ਦਾ ਸ਼ੌਂਕ ਕਰਾਓ ਜੀ।
ਇਹ ਇੱਕ ਮਿੰਟ ਰੁਕ ਜਾਓ,
ਇਹ ਸਾਡਾ
ਇੱਕ ਮਿੰਟ, ਇੱਕ ਮਿੰਟ। ਲਓ ਜੀ, ਆ ਜੋ ਅੱਖ, ਆ ਜੋ ਇਹਦਾ ਕੁੰਦਾ, ਠੀਕ ਹੈ ਜੀ। ਪੰਜਾਂ ਦਾ ਸ਼ੌਂਕ ਕਰਾ ਦਿਓ ਇਹਦੇ। ਲਓ ਜੀ, ਇਹਦੇ ਕੌਣ ਕਿਹਾ ਮੈਂ ਪੰਜਾਂ ਦਾ ਸ਼ੌਂਕ ਕਰਾ ਦਿਓ। ਇਹ ਪੰਜਾਂ ਵਿੱਚ ਬੜੀ ਖਾਸੀਅਤ ਹੈਗੀ ਆ
ਲਓ ਜੀ, ਫੁੱਲ ਕਲਰ ਆ ਜੀ,
ਕਬੂਤਰੀ ਫੜੇ ਨਾਲ ਦੀ।
ਬਿਲਕੁਲ ਚੈਨ ਵਾਲ ਜਿਹੜਾ ਟੈਡੀ, ਅਸਮਾਨੀ ਟੈਡੀ। ਹਾਂਜੀ,
ਆਹ ਮਾਦੀ ਫੜੀ ਸੱਤਾਂ ਮੋਹਰਾਂ ਤੇ।
ਲਓ ਜੀ, ਭਾਈ ਨਾ ਸੱਤਾਂ ਮੋਹਰਾਂ ਦੀ ਜਿਹੜੀ ਮਾਦੀ ਫੜੀ ਹੈ। ਭਾਈ ਪਹਿਲਾਂ ਮੋਹਰਾਂ ਦਿਖਾਓ ਹੈਗੀਆਂ।
ਹੈਗੀਆਂ ਫਿੱਕੀਆਂ ਫਿੱਕੀਆਂ ਵਾ, ਪਰ ਹੁਣ ਤੇ ਫਿਲਹਾਲ ਆਖੋ ਆਹ ਵੇਖੋ ਲਾਸਟਲੇ ਪਰ ਤੇ ਮੇਰੇ ਤੋਂ ਵੀਡੀਓ ਹੈਗੀ, ਮੈਂ ਤੁਹਾਨੂੰ ਉਹ ਸੈਂਡ ਕਰ ਦੂੰਗਾ ਇਹਦੀ।
ਲਓ ਜੀ, ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ। ਇੱਕ ਆਹ ਤਾਂ ਕਲੀਅਰ ਦੇਖਦੀਆਂ ਪਈਆਂ, 1 2 3, ਹਾਂਜੀ 4, 4 ਹੋ ਹੀ ਗਈਆਂ, ਸੱਤ ਮੋਹਰਾਂ ਹੀ ਇਹ।
1 2 2 ਆ 7 ਮੋਹਰਾਂ ਸੀ ਇਹਨੂੰ। ਲਾਸਟਲੇ ਪਰ ਤੇ ਵੀ ਹੈ ਇਹਦੇ ਉੜਦੂ ਵੀ
ਠੀਕ ਹੈ ਜੀ। ਤੇ ਲਓ ਜੀ, ਤੁਹਾਨੂੰ ਸ਼ੌਂਕ ਕਰਾਉਣ ਲੱਗੇ ਜੀ ਆਪਾਂ। ਅੱਖ ਦਾ ਪਹਿਲਾਂ ਸ਼ੌਂਕ ਕਰੋ। ਠੀਕ ਹੈ ਜੀ, ਪਰ ਦਾ ਸ਼ੌਂਕ ਕਰੋ।
ਪਰ ਤੇ ਕਰੀਚੇ ਜੇ ਗਏ ਹੁਣ।
ਠੀਕ ਹੈ।
7 ਮੋਹਰਾਂ ਤੇ ਆਈ ਸੀ ਮਾਦੀ।
ਲਓ ਜੀ, ਫੁੱਲ ਦਾ ਕਲਰ ਜੀ।
ਜੋੜੇ ਦਾ ਭਰਾ। ਲਓ ਜੀ,
ਇਹਦੇ ਉੱਤੇ ਜਾਣਾ।
ਲਓ ਜੀ ਭਾਈ ਹੁਣਾਂ ਦਾ।
ਨਹੀਂ ਨਹੀਂ, ਕੋਈ ਨਹੀਂ, ਸ਼ਾਮੇ ਸ਼ਾਮੇ ਕੰਮ ਹੀ ਰੋਜ਼ ਇਹੋ।
ਠੀਕ ਹੈ,
ਅੱਛਾ, ਰੋਜ਼ ਇਹੋ ਕੰਮ ਹੈ।
ਆਹੋ, ਰੋਜ਼ ਦਾ ਕੰਮ ਹੈ।
ਸੋਹਣਾ ਟੈਡੀ ਬਰੀਡ ਜਿਹੜਾ ਪਹਿਲਾਂ ਆਪਾਂ ਦਿਖਾਇਆ ਉਹਦਾ ਭਰਾ ਜੀ। ਤੇ ਲਓ ਜੀ ਆਹ ਪਰ ਇਹਦਾ।
ਮੇਨ ਮੇਨ ਕਬੂਤਰ ਹੋਣੇ।
ਠੀਕ ਹੈ, ਫੁੱਲ ਕਲਰ ਦਿਖਾ ਦਿਓ ਭਈਆ।
ਬਾਕੀ ਹੁਣ ਮੈਨੇ ਆ ਪਸੰਦ ਕਿਹੜਾ ਹੁੰਦਾ ਉਹਨੂੰ,
ਲਓ ਆਹ ਪੰਜੇ ਦੇ।
ਜਿਹੜਾ ਪਸੰਦ ਆ ਉਹ ਲੈ।
ਓਕੇ ਬਾਈ।
ਬਿਲਕੁਲ ਮੋਗੀ ਸੀ ਤੇ ਸਿਰਫ ਵਾਹਦ ਇਹ ਮਾਦੀ ਉੱਤੋਂ ਨਿਕਲ ਕੇ ਆਈ ਸੀ। ਇਹ ਤੋਂ ਬਾਅਦ
ਇਹਦੀ ਧੀ,
ਇਹਦੀ ਪੱਠੀ
ਕੋਈ ਵੀ ਕਬੂਤਰ ਨਹੀਂ ਨਿਕਲਿਆ। ਇਹਦੀ ਪੱਠੀ ਸੀ ਉਹ। ਆ ਵੇਖ ਲਓ। ਲਓ ਜੀ, ਨਿਕਲੀ ਸੀ ਕੱਲੀ। ਇੰਨੀ ਨਮੀ ਘਟ ਗਈ ਸੀ ਕਿ ਕਬੂਤਰ ਚੌੜੇ ਹੋ ਗਏ ਸੀ ਤੇ ਜਦੋਂ ਮਾਦੀ ਬੈਠੀ ਸੀ ਐ ਫਰੈਸ਼ ਬੈਠੀ। ਉਸ
ਮਾਦੀ ਦੀ।
ਮਾਦੀ ਦੀ ਇਹ ਮਾਂ ਹੈਗੀ ਆ, ਠੀਕ ਹੈ।
ਉਹ ਪਿਓ ਵੀ ਫੜ ਕੇ 2
ਫੁੱਲ ਵਿਊ ਵਿਖਾਇਓ,
ਫੁੱਲ ਕਲਰ।
ਨੰਬਰ ਜਾਲੀ ਚੋਂ,
ਫੁੱਲ ਵਿਊ। ਲਓ ਜੀ, ਆ ਜਾਓ ਫੁੱਲ ਵਿਊ।
2 ਨੰਬਰ ਜਾਲੀ ਹੈ।
ਲਓ ਜੀ, ਇਹ
2-2 ਵਜੇ ਦੀਆਂ ਪਰਵਾਜ਼ਾਂ ਬੱਧੇ ਦੀਆਂ।
ਬੱਧੇ ਦੀਆਂ।
ਹਾਂ
ਠੀਕ ਹੈ ਜੀ,
ਲਓ ਜੀ, ਇਹਦੇ ਇਹ ਜੋੜੇ ਦੀਆਂ, ਜੋੜਾ ਦਿਖਾਇਓ ਪਹਿਲਾਂ, ਪਹਿਲਾਂ ਜੋੜਾ ਦਿਖਾ ਦਿਓ।
ਪਹਿਲਾਂ ਜੋੜਾ ਵਿਖਾ ਦਿਓ ਜੀ।
ਹਾਂ,
ਲਓ ਜੀ, ਆਹ ਜੋੜਾ
ਲਓ ਜੀ,
ਲਾਂਬਾ ਨਾਲ
ਜੇ।
ਆ ਜੋੜਾ ਜੋ, ਆ ਮਾਂ ਜੋ ਤੇ ਆ ਪਿਓ ਜੋ, ਤੇ ਇਹਦੀ ਗਾਂ ਪੱਠੀ 4 ਵੱਜ ਗਏ ਤੇ 22 ਮਿੰਟ ਤੇ ਬੈਠੀ ਸੀ।
ਤੇ ਇਹਦੇ ਪਿਓ, ਇਹਦੇ ਪੁੱਤ ਦੀਆਂ, ਇਹਦੇ ਪਿਓ ਦੀਆਂ ਪਰਵਾਜ਼ਾਂ ਵੀ ਸ਼ਾਮ ਸ਼ਾਮ ਦੀਆਂ ਸੀ, ਉਹਦੀਆਂ ਦੂਜੇ ਦੀਆਂ ਭਰਾ ਦੀਆਂ।
ਠੀਕ ਹੈ ਭਾਈ, ਪਰ ਦਾ ਸ਼ੌਂਕ ਕਰਾਓ। ਲਓ ਜੀ, ਆਹ ਪਰ।
ਪੱਲਾ ਵੇਖੋ ਕਿੱਡਾ ਤਕੜਾ ਲੱਗਾ ਏ।
ਲਓ ਜੀ,
ਬਾਕੀ ਜੀ ਮੀਂਹ ਪੈਣ ਕਰਕੇ ਥੋੜੇ ਜਿਹੇ ਖੁੱਡੇ ਚੇਂਜ ਕੀਤੇ ਆ, ਜੋੜੇ ਮਤਲਬ ਤੋੜੇ ਹੋਏ ਆ, ਇੱਧਰ ਕੀਤੇ ਹੋਏ ਆ ਕਬੂਤਰ ਕੁਛ, ਆ ਵੇਖ ਲਓ,
ਠੀਕ ਹੈ ਭਾਈ, ਫੁੱਲ ਕਲਰ ਦਾ ਸ਼ੌਂਕ ਕਰਾ। ਲਓ ਜੀ, ਜਿਹੜੀ ਅੱਗੇ ਤੁਹਾਡੇ ਨਾਲ ਫੀਮੇਲ ਦਿਖਾਈ ਤੇ ਇਹ ਨਰ ਜੇ ਉਹਦਾ, ਤੇ ਇਹਨਾਂ ਬਹੁਤ ਵਧੀਆ ਰਿਜ਼ਲਟ ਦਿੱਤਾ।
ਕੁਛ ਇੱਧਰ ਕੀਤੇ ਹੋਏ ਆ। ਆ ਜੋੜਾ ਵਾ, ਆ ਜੋੜਾ ਵਾ ਤੇ ਆ।
ਤੇ
ਵੀਰ ਨੇ ਆਪਾਂ ਨੂੰ ਗਿਫਟ ਕੀਤਾ ਜੇ ਸ਼ਹਿਰ ਵਾਲੇ ਨੇ,
ਲੋ ਜੀ, ਇਹ ਕਬੂਤਰ ਸਾਡਾ ਜਿੰਦ ਜਾਨ ਸਾਡਾ ਭਰਾ ਫਤੂ ਵੀਰ, ਉਹਨੇ ਗਿਫਟ ਕੀਤਾ। ਚੈੱਕ ਕਰੋ ਇਹ। ਲਓ ਜੀ ਭਾਈ, ਬੜਾ ਵੱਡਾ ਦਿਲ ਚਾਹੀਦਾ ਇਦਾਂ ਦਾ ਕਬੂਤਰ ਗਿਫਟ ਕਰਨ ਨੂੰ। ਆ ਜਾਓ ਕੁੰਦਾ।
ਗੋਲਡਨ ਨਰ ਜੇ।
ਠੀਕ ਆ ਜੀ, ਗੋਲਡਨ ਨਰ ਜੋ। ਆ ਜਾਓ ਇਹਦੀ ਅੱਖ,
ਪਿਓਰ ਬਲੱਡ ਲਾਈਨ ਅੱਖ ਜੀ।
ਕੋਈ ਇਹਦੇ ਵਿੱਚ ਕਰਾਸ ਨਹੀਂ ਆ। ਆ ਲੱਭ ਲਓ ਜੇ ਲੱਭਦਾ ਤੇ। ਆ ਲਓ,
ਲਓ ਜੀ, ਹਾਂਜੀ।
ਮਾਦੀ ਇੱਕ ਹੋਰ ਇਹਦੇ ਨਾਲ ਲੱਗੀ ਡੱਬ ਵਾਲੀ, ਤੁਹਾਨੂੰ ਦਿਖਾਉਂਦੇ, ਉਹਦਾ ਸ਼ੌਂਕ ਕਰਾਉਂਦੇ ਆ।
ਲਓ ਜੀ, ਇਹਦੇ ਨਾਲ ਫੀਮੇਲ ਜਿਹੜੀ ਡੱਬ ਵਾਲੀ ਲੱਗੀ, ਪਰਾਂ ਦਾ ਸ਼ੌਂਕ ਕਰੋ।
ਤੇ ਇਸੇ ਕਬੂਤਰ ਨਾਲ ਡੱਬ ਵਾਲੀ ਮਾਦੀ ਲੱਗੀ, ਉਹਦਾ ਵੀ ਸ਼ੌਂਕ ਕਰਾਉਂਦੇ ਆ ਜੀ।
ਲਓ ਜੀ, ਸੁਨਹਿਰੀ ਪਾਲੇ, ਠੀਕ ਹੈ, ਦੋਵਾਂ ਸਾਈਡਾਂ ਦੇ ਪਿਓਰ ਗੋਲਡਨ ਜੇ, ਜਿਹਨੂੰ ਕਹਿ ਦਈਦਾ ਗੋਲਡਨ, ਪਿਓਰ ਗੋਲਡਨ ਜੇ।
ਉਹ ਗਏ ਵੀਰ ਹੁਣੀ ਲੈਣ। ਠੀਕ ਆ, ਕਰਾਇਆ ਤੂੰ ਸ਼ੌਂਕ ਤੂੰ ਡੱਬ ਵਾਲੀ ਦਾ। ਲੋ ਜੀ, ਆਹ ਡੱਬ ਵਾਲੀ ਮਾਦੀ ਆ ਇਹ
ਲਓ ਜੀ, ਆਹ ਫੀਮੇਲ ਲੱਗੀ ਜਿਹੜਾ ਆਪਾਂ ਪਹਿਲਾਂ ਤੁਹਾਨੂੰ ਗੋਲਡਨ ਨਰ ਦਿਖਾਇਆ। ਠੀਕ ਹੈ ਜੀ।
ਕੁੰਦਾ ਦੇ ਸ਼ੌਂਕ ਕਰੋ।
ਹੋਰ ਹੈਗਾ ਕੋਈ ਥੱਲੇ ਜੋੜਾ ਵਿਖਾਉਣ ਵਾਲਾ?
ਦਿਖਾ ਦਿੰਦੇ, ਖਲੋ ਜਾਓ ਜੀ।
ਠੀਕ ਹੈ, ਫੁੱਲ ਕਲਰ ਦਾ ਸ਼ੌਂਕ ਕਰਾ ਦਿਓ,
ਇਹ ਦੋ ਕੁ ਵਿਖਾ ਲਈ ਜੋੜੇ ਹੋਰ, ਬਸ ਬੜੇ ਆ, ਫਿਰ ਉੱਤੇ ਚੱਲਦੇ।
ਨਹੀਂ, ਫਿਰ ਉੱਤੇ ਜਾਂਦੇ।
ਫੁੱਲ ਕਲਰ ਦਾ ਸ਼ੌਂਕ ਕਰਾ। ਲਓ ਜੀ, ਆ ਜੇ। ਠੀਕ ਹੈ।
ਇਹ ਆਪਣੇ ਸ਼ਿੰਦੇ ਵੀਰ ਨੇ ਡੇਰੇ ਬਾਬੇ ਨਾਨਕ ਵਾਲੇ ਨੇ ਦਿੱਤਾ ਜੀ।
ਕਿਰਪਾ ਬਾਬੇ ਦੀ ਜੀ।
ਲਓ ਜੀ, ਸ਼ਿੰਦੇ ਭਾਈ ਨਹੀਂ। ਹਾਂਜੀ, ਲਓ ਜੀ, ਆ ਭਾਈ ਨੇ ਗਿਫਟ ਕੀਤਾ।
ਡੇਰੇ ਬਾਬੇ ਨਾਨਕ ਵਾਲੇ ਨੇ। ਇਹ ਕਬੂਤਰ ਉਹਨੇ ਗਿਫਟ ਕੀਤਾ ਆਪਾਂ ਨੂੰ।
ਇਹ ਪੂਰਾ ਬਰੀਡਿੰਗ ਸੈਟਅਪ ਵੀ ਥੋੜਾ ਚੋਣ ਡਿਆ ਪਿਆ ਸੀ, ਇਸ ਕਰਕੇ ਜਿਹੜੇ ਜੋੜੇ ਆ ਉਹ ਪ੍ਰਦੀਪ ਭਾਈ ਇਹਨਾਂ ਨੇ ਕਹਿ ਕੇ ਦੇ ਬਾਹਰ ਕਰਵਾਤੇ ਸੀ, ਤਾਂ ਕਰਕੇ ਜਿਹੜੇ ਆ
ਬਹੁਤ ਜ਼ਿਆਦਾ ਭਾਈ ਨਾਲ ਲੱਗਦਾ ਪਿਆਰ ਕਰਦੇ ਆ। ਠੀਕ ਹੈ, ਤੇ ਬਹੁਤ ਹੀ ਜ਼ਿਆਦਾ ਭਾਈ ਨਾਲ ਜਿਹੜੇ ਗਿਫਟ ਆਏ ਹੋਏ ਆ। ਠੀਕ ਹੈ ਭਾਈ।
ਜੋੜੇ ਤੋੜੇ ਆ।
ਉਹ ਬਾਰੀਆਂ ਘਰ ਛੱਡਦੇ ਨਹੀਂ।
ਨਹੀਂ,
ਲਓ ਜੀ, ਇੱਕ ਫਿਰੋਜ਼ਪੁਰੀ ਆ ਭਾਈ ਨਾਲ ਦਾ ਜੋੜਾ।
ਲਓ ਜੀ, ਆ ਆਏ ਆ।
ਤਾਂ ਹੀ ਉੱਡਦੇ ਜੇ।
ਠੀਕ ਹੈ ਜੀ। ਲਓ ਜੀ, ਕਰੋ ਅੱਖ ਦਾ ਸ਼ੌਂਕ।
ਲਓ ਜੀ,
ਇਹ ਸਪੈਸ਼ਲ ਕਬੂਤਰ ਮੰਗਵਾਇਆ ਅੰਦਰੋਂ।
ਆ ਨਾਰੇ ਆ ਇਹਨਾਂ ਦਾ, 2-2:30 ਵਜੇ ਤੱਕ ਬੱਚੇ ਉਡਾਉਂਦਾ। ਲਓ ਜੀ, ਕਰੋ ਜੀ ਅੱਖ ਦਾ ਸ਼ੌਂਕ।
ਨਹੀਂ ਨਹੀਂ, ਥੋੜੀ ਕਰੋ, ਕੇਅਰ ਕਰੋ। ਇਹ ਆਈ ਉਸਤਾਦ ਫੈਸਲ ਦੀ ਮਾਦੀ।
ਬਹੁਤ ਹੀ ਵਧੀਆ ਜਿਹੜੇ ਨੇ ਬੱਚੇ ਉਡਾਉਂਦਾ ਤੇ ਇਹਦੇ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਲਓ ਜੀ, ਉਸਤਾਦ ਜੀ ਹੋਣੀ, ਫੈਸਲ ਜ਼ੈਗਮ ਉਸਤਾਦ ਜੀ ਹੋਣੀ, ਉਹਨਾਂ ਦੀ ਇਹ ਮਾਦੀ ਆ।
ਲਓ ਜੀ, ਵੇਖੋ ਜੀ ਪਰਾਂ ਦੀ ਸ਼ੇਪ।
ਆ ਸ਼ੌਂਕ ਕਰੋ ਜੀ।
ਠੀਕ ਹੈ, ਫੁੱਲ ਕਲਰ ਦਾ ਵੀ ਸ਼ੌਂਕ ਕਰਾ ਦੋ।
ਹਾਂਜੀ ਹਾਂਜੀ, ਇਹ ਜੀ ਸਾਡੇ ਵੱਡੇ ਉਸਤਾਦ ਜੀ, ਉਹਦਾ ਸ਼ੌਂਕ ਕਰਾਵਾਂਗੇ।
ਲਓ ਜੀ, ਫੁੱਲ ਆ ਕਲਰ ਜੇ।
ਠੀਕ ਹੈ ਜੀ।
ਲਓ ਜੀ, ਇੱਕ ਆ ਫੀਮੇਲ ਭਾਈ ਨਾਲ
ਇਹ ਉਸਤਾਦ
ਬਾਕੀ ਕਵਰ ਬਾਗ ਪੀਜਨ ਨੂੰ ਵੱਧ ਤੋਂ ਵੱਧ ਲਾਈਕ,
ਤੇ ਤੁਹਾਨੂੰ
ਜੈਕਮ ਫੈਸਲ ਦੀ ਆਈ ਮਾਦੀ,
ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ।
ਠੀਕ ਪਰ ਦਾ ਸ਼ੌਂਕ ਕਰਾ ਲਓ ਜੀ, ਬੱਚੇ ਬਹੁਤ ਜ਼ਿਆਦੇ।
ਬੱਚੇ ਬਹੁਤ ਉਡਾਉਂਦੀ ਏ।
ਕਿਵੇਂ ਭਾਈ, ਉਹਨਾਂ ਦੇ ਰਾਤ ਰਹਿ ਗਈ ਸੀ ਜੀ?
ਉਹਨਾਂ ਦੀ ਰਾਤ ਰਹਿ ਕੇ ਆਈ ਸੀ ਮਾਦੀ, ਪੱਠੀ ਸੀ ਉਦੋਂ ਆਂਡਿਆਂ ਵਾਲੇ ਪਰਾਂ ਤੇ।
ਸਹੀ ਸਹੀ ਸਹੀ, ਠੀਕ ਹੈ, ਓਕੇ।
ਦੂਜਾ ਵੀ ਹੈਗਾ ਇੱਕ ਇਹਦਾ ਭਰਾ, ਉਹ ਹੋਰ ਮਾਦੀ ਦਾ ਬੱਚਾ, ਉਹ ਵੀ ਹੈਗਾ ਵਾ, ਪਰ ਉਹ ਹੋਰ ਚੀਜ਼ ਹੈ।
ਲਓ ਜੀ, ਆਹ ਕੁਝ ਜੋੜੇ ਹੈਗੇ ਆ, ਜੋੜੇ ਕਾ ਜੋੜਾ ਏ, ਜੋੜੇ ਕਾਫੀ ਜ਼ਿਆਦੇ ਆ। ਤੇ ਨੈਕਸਟ ਵੀਡੀਓ ਤੁਹਾਨੂੰ ਜਿਹੜਾ ਆਪਾਂ ਸ਼ੌਂਕ ਕਰਾਵਾਂਗੇ।